ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੱਥਰ ਸਾਹਿਬ, ਪਾਤਸ਼ਾਹੀ ਪਹਿਲੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਉੱਥੋਂ ਰਾਖਸ਼ ਨੇ ਪੱਥਰ ਰੋੜਿਆ ਮਹਾਰਾਜ ਜੀ ਵੱਲ ਤੇ ਇੱਥੇ ਬੈਠੇ ਸੀ ਬਾਬਾ ਜੀ, ਉਧਰ ਨੂੰ ਆਇਆ। ਤੇ ਇੱਥੇ ਇੱਕ ਖਾਸ ਗੱਲ ਹੈ ਲੰਗਰ ਦੀ, ਖਾ ਹੈਗਾ ਮਿਲਟਰੀ ਦੇ ਅਧੀਨ ਹੀ ਹੈ, ਪਰ ਇੱਥੇ ਚੌਵੀ ਘੰਟੇ ਚਾਹ ਰਹਿੰਦੀ ਹੈ ਪੱਕੀ। ਟਰੱਕਾਂ ਵਾਲੇ ਬਾਈ ਵੀਰ ਤੇ ਟੂਰਿਸਟ ਆਉਂਦੇ ਰਹਿੰਦੇ ਨੇ। ਆ ਲੜਾਈ ਕਰਕੇ ਹੁਣ ਦੋ ਤਿੰਨ ਦਿਨ ਤੋਂ ਬੰਦ ਹੋ ਗਿਆ ਸਾਰਾ ਟੂਰਿਸਟ। ਤੇ ਨਾਲ ਹੀ ਇੱਥੇ ਕੀ ਹੁੰਦਾ ਕਿ ਆਹ ਦੇਖੋ, ਰਸ ਚੌਵੀ ਘੰਟੇ ਪਏ ਹੁੰਦੇ ਆ। ਆਹ ਦੇਖੋ, ਭਰੇ ਹੋਏ ਨੇ, ਨਾਲ ਬਦਾਣਾ। ਆਹ ਦੇਖੋ, ਇਹ ਇੱਥੇ ਚੌਵੀ ਘੰਟੇ ਰਹਿੰਦਾ। ਨਾਲ ਗਲਾਸੀਆਂ ਪਈਆਂ। ਜਦੋਂ ਗਲਾਸੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਉਹ ਮੁੰਡਿਆਂ ਦੀ ਡਿਊਟੀ ਲੱਗੀ ਹੋਈ ਆ ਆਰਮੀ ਵਾਲਿਆਂ ਦੀ, ਉਹ ਲੈ ਜਾਂਦੇ ਆ ਚੁੱਕ ਕੇ ਤੇ ਧੋ ਕੇ ਫੇਰ ਇੱਥੇ ਗਲਾਸੀਆਂ ਰੱਖ ਦਿੰਦੇ ਆ। ਇਹ ਵਧੀਆ ਸੇਵਾ ਇਹਨਾਂ ਦੀ।